ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਨਿੰਬੂ ਦਾ ਚਟਪਟਾ ਤੇ ਖੱਟੇ ਅਚਾਰ ਦੀ ਬਹੁਤ ਹੀ ਟੇਸਟੀ ਤੇ ਆਸਾਨ ਰੈਸਪੀ। ਅੱਜ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਨਿੰਬੂ ਦਾ ਖੱਟਾ ਅਚਾਰ ਬਣਾ ਕੇ ਤਿਆਰ ਕਰਾਂਗੇ। ਇਹ ਅਚਾਰ ਤੁਹਾਡਾ 6 ਮਹੀਨੇ ਤੱਕ ਬਿਲਕੁਲ ਵੀ ਖਰਾਬ ਨਹੀਂ ਹੋਵੇਗਾ, ਨਾ ਹੀ ਇਹਨੂੰ ਉੱਲੀ ਲੱਗੇਗੀ ਤੇ ਨਾ ਹੀ ਸਮੈਲ ਇਹਦੇ ਵਿੱਚੋਂ ਆਵੇਗੀ ਤੇ ਨਾਲ ਹੀ ਇਹ ਨਿੰਬੂਆਂ ਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਰਵੇਗਾ। ਤੇ ਅੱਜ ਆਪਾਂ ਬਿਨਾਂ ਤੇਲ ਦੇ ਇਹ ਨਿੰਬੂਆਂ ਦਾ ਅਚਾਰ ਬਣਾ ਕੇ ਤਿਆਰ ਕਰਾਂਗੇ। ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਦੇਖਣਾ। ਤੁਹਾਨੂੰ ਮੇਰੀ ਇਹ ਵੀਡੀਓ ਰੈਸਪੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਚਲੋ ਜੀ, ਨਿੰਬੂ ਦਾ ਚਟਪਟਾ ਤੇ ਖੱਟਾ ਅਚਾਰ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਮੈਂ ਲਿਆ ਜੀ ਅੱਧਾ ਕਿਲੋ, ਯਾਨੀ ਕਿ 500 ਗ੍ਰਾਮ ਨਿੰਬੂ। ਨਿੰਬੂ ਜਿਹੜੇ ਮੈਂ ਲਏ ਆ ਮੀਡੀਅਮ ਛਿਲਕੇ ਵਾਲੇ, ਜਿਹੜਾ ਇਹਨਾਂ ਦਾ ਛਿਲਕਾ ਨਾ ਹੀ ਤਾਂ ਜ਼ਿਆਦਾ ਪਤਲਾ ਹੈ, ਨਾ ਹੀ ਜ਼ਿਆਦਾ ਮੋਟਾ ਹੈ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਮੈਂ ਪਹਿਲਾਂ ਸਾਫ਼ ਕਰ ਲਿਆ ਤੇ ਫਿਰ ਆਪਾਂ ਇਹਨਾਂ ਨੂੰ ਕੱਟ ਲੈਣਾ ਹੈ ਜੀ। ਤੁਸੀਂ ਜਿਸ ਤਰ੍ਹਾਂ ਦੇ ਪੀਸ ਘਰ ਦੇ ਵਿੱਚ ਖਾਣੇ ਪਸੰਦ ਕਰਦੇ ਹੋ, ਉਸੇ ਤਰ੍ਹਾਂ ਦੇ ਕੱਟ ਸਕਦੇ ਹੋ। ਆਪਾਂ ਪਹਿਲਾਂ ਸਾਈਡਾਂ ਤੋਂ ਇਹਨਾਂ ਦੀਆਂ ਡੰਡੀ ਵਾਲਾ ਹਿੱਸਾ ਹੈ ਉਹ ਸਾਫ਼ ਕਰ ਲੈਣਾ ਕੱਟ ਕੇ, ਤੇ ਨਾਲ ਹੀ ਕੋਈ ਦਾਗੀ ਇਸ ਤਰ੍ਹਾਂ ਦਾ ਪੀਸ ਹੈਗਾ ਉਹਨੂੰ ਵੀ ਚੰਗੀ ਤਰ੍ਹਾਂ ਆਪਾਂ ਕੱਟ ਕੇ ਅਲੱਗ ਕਰ ਲੈਣਾ। ਫਿਰ ਇੱਕ ਨਿੰਬੂ ਦੇ ਆਪਾਂ ਕਰਨੇ ਆ ਜੀ 2 ਪੀਸ, ਤੇ ਫਿਰ ਇੱਕ ਪੀਸ ਦੇ ਆਪਾਂ ਕਰਨੇ ਆ 4 ਪੀਸ, ਤੇ ਇੱਕ ਪੀਸ ਦੇ ਆਪਾਂ ਕਰਨੇ ਆ 2 ਪੀਸ। ਯਾਨੀ ਕਿ ਜੇ ਤੁਸੀਂ ਜ਼ਿਆਦਾ ਨਿੰਬੂ ਖਾਣੇ ਪਸੰਦ ਕਰਦੇ ਹੋ ਤਾਂ ਤੁਸੀਂ, ਯਾਨੀ ਕਿ ਜ਼ਿਆਦਾ ਅਚਾਰ ਖਾਣਾ ਪਸੰਦ ਕਰਦੇ ਹੋ ਤਾਂ ਥੋੜਾ ਵੱਡਾ ਪੀਸ ਲੈ ਸਕਦੇ ਹੋ। ਅਗਰ ਤੁਸੀਂ ਥੋੜਾ ਅਚਾਰ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਛੋਟਾ ਪੀਸ ਲੈ ਸਕਦੇ ਹੋ। ਇਸ ਦੇ ਨਾਲ ਆਪਣਾ ਅਚਾਰ ਵੇਸਟ ਨਹੀਂ ਹੁੰਦਾ, ਖਰਾਬ ਨਹੀਂ ਹੁੰਦਾ ਤੇ ਆਪਾਂ ਲੋੜ ਅਨੁਸਾਰ ਅਚਾਰ ਨੂੰ ਵਰਤ ਸਕਦੇ ਹਾਂ। ਤੇ ਫਿਰ ਆਪਾਂ ਨਿੰਬੂਆਂ ਦੇ ਜਿਹੜੇ ਬੀਜ ਆ ਨਾ, ਉਹ ਵੀ ਕੱਢ ਲੈਣੇ ਆ। ਨਿੰਬੂਆਂ ਦੇ ਬੀਜਾਂ ਦੇ ਵਿੱਚ ਕਾਫੀ ਕੁੜੱਤਣ ਹੁੰਦੀ ਹੈ ਤੇ ਇਹਦੇ ਨਾਲ ਜਿਹੜਾ ਆਪਣਾ ਅਚਾਰ ਆ ਕੌੜਾ ਹੋ ਜਾਵੇਗਾ। ਤੇ ਦੇਖੋ, ਇਸ ਤਰ੍ਹਾਂ ਦੇ ਮੈਂ ਪੀਸ ਕਰ ਲਿਆ, ਇੱਕ ਪੀਸ ਵੱਡਾ ਤੇ ਇੱਕ ਛੋਟਾ। ਅੱਧੇ ਨਿੰਬੂ ਮੈਂ ਵੱਡੇ ਪੀਸ 'ਚ ਕੱਟ ਲਿਆ ਤੇ ਅੱਧੇ ਨਿੰਬੂ ਛੋਟੇ ਪੀਸ ਵਿੱਚ। ਤੁਸੀਂ ਆਪਣੀ ਲੋੜ ਅਨੁਸਾਰ ਵਰਤ ਸਕਦੇ ਹੋ। ਸਾਰੇ ਨਿੰਬੂ ਮੈਂ ਕੱਟ ਕੇ ਤਿਆਰ ਕਰ ਲਏ ਆ ਤੇ ਨਿੰਬੂਆਂ ਨੂੰ ਪਾ ਦਿੱਤਾ ਜੀ ਮੈਂ ਖੁੱਲੇ ਬਰਤਨ ਦੇ ਵਿੱਚ, ਤੇ ਫਿਰ ਉੱਪਰ ਪਾ ਦਿੱਤਾ 1 ਚਮਚ ਨਮਕ ਦਾ। ਨਮਕ ਪਾ ਕੇ ਆਪਾਂ ਚੰਗੀ ਤਰ੍ਹਾਂ ਨਮਕ ਤੇ ਨਿੰਬੂਆਂ ਨੂੰ ਮਿਕਸ ਕਰ ਲੈਣਾ ਹੈ। ਇਹ ਅਚਾਰ ਆ ਬਿਲਕੁਲ ਬਿਨਾਂ ਤੇਲ ਦੇ ਬਣਾਵਾਂਗੇ ਜੀ। ਬਹੁਤ ਬਹੁਤ ਹੀ ਹੈਲਥੀ ਤੇ ਟੇਸਟੀ ਅਚਾਰ ਦੀ ਰੈਸਪੀ ਹੈ। ਤੁਹਾਡਾ ਅਚਾਰ ਵਾਕਈ ਬਿਲਕੁਲ ਖਰਾਬ ਨਹੀਂ ਹੋਵੇਗਾ ਤੇ ਨਾ ਹੀ ਇਹਨਾਂ ਦੇ ਵਿੱਚ ਜ਼ਿਆਦਾ ਖੱਟਾਪਨ ਹੋਵੇਗਾ ਤੇ ਨਾ ਹੀ ਬਿਲਕੁਲ ਪਾਣੀ ਹੋਵੇਗਾ, ਤੇ ਬਹੁਤ ਹੀ ਟੇਸਟੀ ਅਚਾਰ ਬਣ ਕੇ ਤਿਆਰ ਹੁੰਦਾ ਹੈ। ਨਮਕ ਮਿਕਸ ਕਰਕੇ ਫਿਰ ਕਵਰ ਕਰਕੇ ਮੈਂ ਇਹਨੂੰ ਰੱਖਿਆ ਜੀ 2 ਦਿਨ ਦੇ ਲਈ। ਤੁਸੀਂ ਇੱਕ ਦਿਨ ਲਈ ਰੱਖ ਸਕਦੇ ਹੋ, 2 ਦਿਨ ਦੇ ਲਈ ਵੀ ਰੱਖ ਸਕਦੇ ਹੋ ਤੇ 5 ਦਿਨ ਦੇ ਲਈ ਵੀ ਇਹਨੂੰ ਰੱਖ ਸਕਦੇ ਹੋ। ਇਸ ਦੇ ਨਾਲ ਇਹਦੇ ਵਿੱਚ ਜੋ ਵੀ ਪਾਣੀ ਹੋਵੇਗਾ ਨਾ ਜ਼ਿਆਦਾ ਖੱਟਾ, ਉਹ ਆਪਾਂ ਨਾ ਅਲੱਗ ਹੋ ਜਾਵੇਗਾ। ਤੇ ਮੈਂ ਪਹਿਲਾਂ ਵੀ ਇੱਕ ਦਿਨ ਇਹਦਾ ਪਾਣੀ ਹੈ ਜਿਹੜਾ ਕੱਢ ਦਿੱਤਾ ਸੀ। ਮੈਂ 2 ਦਿਨ ਰੱਖਿਆ, ਇੱਕ ਦਿਨ ਬਾਅਦ ਜੋ ਇਹਦੇ ਵਿੱਚ ਪਾਣੀ ਸੀ ਮੈਂ ਕੱਢ ਦਿੱਤਾ ਸੀ, ਨਹੀਂ ਤਾਂ ਫਿਰ ਸਮੈਲ ਆਉਣ ਲੱਗ ਜਾਵੇਗੀ ਨਿੰਬੂਆਂ ਦੇ ਵਿੱਚੋਂ। ਤੇ ਫਿਰ ਇਸ ਤਰ੍ਹਾਂ ਨਿੰਬੂਆਂ ਨੂੰ ਦੱਬ ਕੇ ਨਾ ਆਪਾਂ ਹਲਕੇ ਹੱਥਾਂ ਨਾਲ ਇਹਨਾਂ ਦੇ ਵਿੱਚ ਜੋ ਇਹਨਾਂ ਦਾ ਜੂਸ ਆ, ਯਾਨੀ ਕਿ ਰਸ ਆ, ਉਹ ਆਪਾਂ ਕੱਢ ਲੈਣਾ ਹੈ। ਇਹਦੇ ਨਾਲ ਨਾ ਹੀ ਤਾਂ ਤੁਹਾਡੇ ਨਿੰਬੂ ਖਰਾਬ ਹੋਣਗੇ ਤੇ ਨਾ ਹੀ ਤੁਹਾਡੇ ਨਿੰਬੂਆਂ ਦੇ ਵਿੱਚ ਜ਼ਿਆਦਾ ਖੱਟਾਪਨ ਹੋਵੇਗਾ। ਨਹੀਂ ਤਾਂ ਨਿੰਬੂ ਖਾਣ ਵਿੱਚ ਬਹੁਤ ਹੀ ਖੱਟੇ ਲੱਗਦੇ ਆ, ਆਪਣੀ ਜਿਹੜੀ ਨਿੰਬੂਆਂ ਦੀ ਖਟਾਸ ਆ ਉਹ ਘੱਟ ਜਾਵੇਗੀ। ਆਪਾਂ ਬਿਲਕੁਲ ਵੀ ਪਾਣੀ ਨਹੀਂ ਨਿਚੋੜਨਾ ਵੀ ਆਪਾਂ ਇਹਨਾਂ ਨੂੰ ਬਿਲਕੁਲ ਵੀ ਡਰਾਈ ਨਹੀਂ ਕਰਨਾ ਵੀ ਆਪਾਂ ਬਿਲਕੁਲ ਹੀ ਸੁਕਾ ਲੈਣਾ ਹੈ। ਥੋੜਾ ਥੋੜਾ ਰੱਖਾਂਗੇ ਰਸਮੀ ਸੇ ਜਿਹੇ ਜਿਹੜੇ ਨਿੰਬੂ ਖਾਣ ਦੇ ਵਿੱਚ ਸਵਾਦ ਲੱਗਣ।
ਤੇ ਦੇਖੋ, ਮੈਂ ਨਿੰਬੂਆਂ ਦਾ ਜਿਹੜਾ ਰਸ ਆ ਸਾਰਾ ਕੱਢ ਕੇ ਉਹਨਾਂ ਨੂੰ ਤਿਆਰ ਕਰ ਲਿਆ ਹੈ। ਤੇ ਫਿਰ ਦੂਸਰੀ ਸਾਈਡ ਮੈਂ ਲੈਣ ਲਈ ਹਾਂ ਜੀ ਕੁਛ ਖੜੇ ਮਸਾਲੇ। ਸਭ ਤੋਂ ਪਹਿਲਾਂ ਲਈ ਹੈ ਕਾਲੀ ਮਿਰਚ, ਚਮਚ ਦਾ ਚੌਥਾ ਹਿੱਸਾ, ਚਮਚ ਦਾ ਚੌਥਾ ਹਿੱਸਾ ਅਜਵਾਇਣ ਤੇ ਚਮਚ ਦੇ ਚੌਥੇ ਹਿੱਸੇ ਤੋਂ ਵੀ ਥੋੜੇ ਘੱਟ ਲਿਆ ਜੀ ਮੇਥੇ, ਯਾਨੀ ਕਿ ਮੇਥੀ ਦਾਣਾ, ਤੇ ਚਮਚ ਦਾ ਚੌਥਾ ਹਿੱਸਾ ਲਿਆ ਸਾਬੁਤ ਧਨੀਆ, ਚਮਚ ਦਾ ਚੌਥਾ ਹਿੱਸਾ ਹੀ ਲਿਆ ਹੈ ਜੀ ਮੈਂ ਸੌਂਫ, ਚਮਚ ਦਾ ਚੌਥਾ ਹਿੱਸਾ ਹੀ ਜੀਰੇ ਲਿਆ। ਤੇ ਇਹਨਾਂ ਮਸਾਲਿਆਂ ਨੂੰ ਆਪਾਂ 1 ਤੋਂ 2 ਮਿੰਟ ਬਿਲਕੁਲ ਲੋ ਫਲੇਮ ਤੇ ਆਪਾਂ ਭੁੰਨ ਲੈਣਾ, ਇਹਨਾਂ ਦੀ ਨਮੀ ਖਤਮ ਕਰ ਲੈਣੀ ਹੈ, ਇਹਨਾਂ ਨੂੰ ਕੁੱਟਣ ਦੇ ਵਿੱਚ ਵੀ ਆਸਾਨੀ ਹੋ ਜਾਵੇਗੀ। ਤੇ ਫਿਰ ਆਪਾਂ ਇਹਨਾਂ ਨੂੰ 2 ਮਿੰਟ ਰੋਸਟ ਕਰਨ ਤੋਂ ਬਾਅਦ, ਯਾਨੀ ਕਿ ਭੁੰਨਣ ਤੋਂ ਬਾਅਦ, ਫਿਰ ਆਪਾਂ ਇਹਨਾਂ ਨੂੰ ਦਰਦਰਾ ਗ੍ਰਾਈਂਡ ਕਰ ਲੈਣਾ ਹੈ। ਤੁਸੀਂ ਕੁੰਡੇ ਦੇ ਵਿੱਚ ਦਰਦਰਾ ਗ੍ਰਾਈਂਡ ਕਰ ਸਕਦੇ ਹੋ ਤੇ ਮਿਕਸੀ ਦੇ ਵਿੱਚ ਵੀ। ਦੇਖੋ, ਇਸ ਤਰ੍ਹਾਂ ਮੈਂ ਮਸਾਲਿਆਂ ਨੂੰ ਦਰਦਰਾ ਗ੍ਰਾਈਂਡ ਕਰ ਲਿਆ ਹੈ ਕੁੰਡੇ ਦੇ ਵਿੱਚ। ਇਸ ਤਰ੍ਹਾਂ ਨਾ ਆਪਾਂ ਘੱਟ ਮਸਾਲੇ ਵਰਤਣੇ ਆ, ਇਹਦੇ ਨਾਲ ਜਿਹੜਾ ਅਚਾਰ ਆ ਬਹੁਤ ਹੀ ਵਧੀਆ ਲੱਗਦਾ। ਜ਼ਿਆਦਾ ਮਸਾਲੇ ਵੀ ਅਚਾਰ ਦੇ ਵਿੱਚ ਨਹੀਂ ਚੰਗੇ ਲੱਗਦੇ। ਤੇ ਫਿਰ ਮੈਂ ਸਾਰੇ ਮਸਾਲੇ ਉੱਪਰ ਪਾ ਦਿੱਤੇ ਆ ਜੀ ਨਿੰਬੂਆਂ ਦੇ। ਤੇ ਫਿਰ ਲਿਆ ਜੀ 1 ਚਮਚ ਕਾਲਾ ਨਮਕ, ਅੱਧਾ ਚਮਚ ਘਰ ਦੀ ਕੁੱਟੀ ਹੋਈ ਲਾਲ ਮਿਰਚ, ਅੱਧਾ ਚਮਚ ਇੱਥੇ ਮੈਂ ਲਈ ਹੈ ਜੀ ਹਲਦੀ ਪਾਊਡਰ। ਇਹ ਸਾਰੇ ਆਪਾਂ ਨਾਰਮਲ ਮਸਾਲੇ ਲੈਣੇ ਆ ਜੀ, ਹਰ ਇੱਕ ਦੇ ਘਰ ਦੇ ਵਿੱਚ ਅਵੇਲੇਬਲ ਹੁੰਦੇ ਹੀ ਆ। ਤੇ ਮਸਾਲੇ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣੇ ਆ ਕਿ ਇਕੱਲੇ ਇਕੱਲੇ ਨਿੰਬੂ ਦੇ ਪੀਸ ਦੇ ਉੱਪਰ ਸਾਰੇ ਮਸਾਲੇ ਲੱਗ ਜਾਣ। ਇਸ ਤਰੀਕੇ ਦੇ ਨਾਲ ਇੱਕ ਵਾਰੀ ਜ਼ਰੂਰ ਅਚਾਰ ਬਣਾ ਕੇ ਦੇਖਿਓ ਜੀ, ਨਾ ਹੀ ਤੁਹਾਨੂੰ ਤੇਲ ਦੀ ਜ਼ਰੂਰਤ ਆ, ਨਾ ਹੀ ਤੁਹਾਡਾ ਅਚਾਰ ਖਰਾਬ ਹੋਵੇਗਾ, ਨਾ ਹੀ ਉੱਲੀ ਲੱਗੇਗੀ ਤੇ ਨਾ ਹੀ ਸਮੈਲ ਆਵੇਗੀ, ਨਾ ਹੀ ਜ਼ਿਆਦਾ ਅਚਾਰ ਤੁਹਾਡਾ ਖੱਟਾ ਬਣੇਗਾ। ਬਹੁਤ ਹੀ ਟੇਸਟੀ ਅਚਾਰ ਆ, ਬਣ ਕੇ ਤਿਆਰ ਹੋਵੇਗਾ। ਮਸਾਲੇ ਮਿਕਸ ਕਰਨ ਤੋਂ ਬਾਅਦ ਜੀ ਫਿਰ ਮੈਂ ਪਾ ਰਹੀ ਹਾਂ ਜੀ ਸਵਾਦ ਅਨੁਸਾਰ ਨਮਕ। ਨਮਕ ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ, ਜਿਸ ਤਰ੍ਹਾਂ ਤੁਸੀਂ ਜ਼ਿਆਦਾ ਜਾਂ ਘੱਟ ਖਾਣਾ ਪਸੰਦ ਕਰਦੇ ਹੋ, ਉਸੇ ਤਰ੍ਹਾਂ ਤੁਸੀਂ ਇਹਨੂੰ ਲੈ ਸਕਦੇ ਹੋ। ਨਮਕ ਪਾ ਕੇ ਆਪਾਂ ਮਿਕਸ ਕਰ ਦੇਣਾ ਹੈ। ਵੈਸੇ ਜੀ ਅਚਾਰ ਦੇ ਵਿੱਚ ਨਮਕ ਥੋੜਾ ਜ਼ਿਆਦਾ ਹੋਵੇ ਨਾ, ਅਚਾਰ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਮੇਰੇ ਸਿਸਟਰ ਇਨ ਲਾਅ ਇਸ ਤਰ੍ਹਾਂ ਪਾਉਂਦੇ ਨੇ, ਅਚਾਰ ਬਹੁਤ ਹੀ ਟੇਸਟੀ ਲੱਗਦਾ ਵਾ ਉਹਨਾਂ ਦੇ ਹੱਥਾਂ ਦਾ। ਤੇ ਤੁਸੀਂ ਵੀ ਜ਼ਰੂਰ ਇੱਕ ਵਾਰੀ ਇਸ ਤਰੀਕੇ ਦੇ ਨਾਲ ਪਾ ਕੇ ਦੇਖਿਓ, ਬਹੁਤ ਹੀ ਵਧੀਆ ਤੇ ਹੈਲਥੀ ਅਚਾਰ ਦੀ ਰੈਸਪੀ ਹੈ ਤੇ ਸਾਰੇ ਖੁਸ਼ ਹੋ ਕੇ ਖਾਣਗੇ ਤੇ ਪਸੰਦ ਵੀ ਕਰਨਗੇ ਬਿਨਾਂ ਖਟਾਸ ਦੇ। ਤੁਹਾਨੂੰ ਮੇਰੀ ਇਹ ਅਚਾਰ ਦੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਜ਼ਰੂਰ ਲਾਈਕ ਸ਼ੇਅਰ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਜੋ ਤੁਹਾਨੂੰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤੇ ਚਲੋ ਜੀ, ਮਿਲਦੇ ਹਾਂ ਨਵੀਂ ਤੇ ਟੇਸਟੀ ਰੈਸਪੀ ਦੇ ਨਾਲ। Thank you so much.